ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਵੱਡੀ ਅਪਡੇਟ ਅੱਜ ਦੇ ਟੂਰਨਾਮੈਂਟ ਦੱਸਾਂਗੇ, ਅੱਜ ਕਿੱਥੇ ਕਿੱਥੇ ਕੱਪ ਹੋਣੇ ਆ, ਅੱਜ ਵੱਡੀਆਂ ਰੌਣਕਾਂ ਲੱਗਣੀਆਂ, ਵੱਡੇ ਮੈਚ। ਇੱਕ ਉਹ ਟੂਰਨਾਮੈਂਟ ਆ ਜਿਸ ਦੀਆਂ ਜੋ ਹੈ ਉਡੀਕਾਂ ਦੁਨੀਆਂ ਨੂੰ ਸੀ, ਜਿਸ ਜਿਸ ਦੀਆਂ ਮੇਰੇ ਵੀਰੋ ਦੁਨੀਆ ਨੂੰ ਉਡੀਕਾਂ ਸੀ ਬਈ ਕਦੋਂ ਆਊਗਾ। ਅੱਜ ਟਰੈਕਟਰ ਦਿੱਤੇ ਜਾਣੇ ਆ ਬੈਸਟਾਂ ਨੂੰ, ਪੂਰੀ ਜਾਣਕਾਰੀ ਦੇਵਾਂਗੇ। ਨਵੇਂ ਆਏ ਆ ਤਾਂ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਕੇ ਜਾਇਆ ਕਰੋ। ਟੂਰਨਾਮੈਂਟ ਮੇਰੇ ਵੀਰੋ, ਪਹਿਲਾ ਕੱਪ ਅੱਜ ਡਵਿੱਡਾ ਅਹਿਰਾਣਾ ਹੁਸ਼ਿਆਰਪੁਰ ਜ਼ਿਲ੍ਹੇ 'ਚ ਓਪਨ ਦਾ ਟੂਰਨਾਮੈਂਟ, ਲੱਖ ਪਝੱਤਰ ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ। ਇਸ ਤੋਂ ਅੱਗੇ ਸ਼ੇਰਪੁਰ ਕਲਾਂ ਜਗਰਾਉਂ ਇਲਾਕੇ ਦੇ ਵਿੱਚ ਵੱਡਾ ਟੂਰਨਾਮੈਂਟ ਓਪਨ ਦਾ, ਇੱਥੇ ਵੀ ਇਕਿਆਸੀ ਕਾਰਡ ਤੇ ਤਿੰਨ ਖਿਡਾਰੀ ਬਾਹਰੋਂ ਆ ਮੇਰੇ ਵੀਰੋ। ਇਸ ਟੂਰਨਾਮੈਂਟ ਦੇ ਵੀ ਅੱਜ ਚਰਚੇ ਹੋਣੇ ਆ, ਇਸ ਕੱਪ ਤੇ ਵੀ ਗੱਲਾਂ ਲੱਗਣੀਆਂ ਟਿਕਾਣੇ। ਇਸ ਤੋਂ ਅੱਗੇ ਅੱਜ ਦਾ ਜੋ ਹੈ ਟੂਰਨਾਮੈਂਟ, ਹੋਰ ਟੂਰਨਾਮੈਂਟ ਦੀ ਗੱਲ ਕਰੀਏ, ਹਸਨਪੁਰ ਦੇ ਵਿੱਚ ਵੀ ਅੱਜ ਵੱਡਾ ਟੂਰਨਾਮੈਂਟ ਹੋਣਾ, ਵੱਡਾ ਜੋ ਹੈ ਕਬੱਡੀ ਦਾ ਗੁਲਾਬ ਇਸ ਪਿੰਡ ਦੇ ਵਿੱਚ ਵੀ ਖਿੜਨਾਗਾ। ਵੱਡੇ ਮੈਚ ਇਸ ਕੱਪ ਤੇ ਵੀ ਹੋਣੇ ਆ, ਇਸ ਕੱਪ ਤੇ ਵੀ ਵਧੀਆ ਜੋ ਹੈ ਟੀਮਾਂ ਪਹੁੰਚਣਗੀਆਂ। ਇਸ ਤੋਂ ਅੱਗੇ ਥਰਾਜ ਦੇ ਵਿੱਚ ਅੱਜ ਵੱਡੀਆਂ ਰੌਣਕਾਂ ਲੱਗਣੀਆਂ, ਵੱਡਾ ਟੂਰਨਾਮੈਂਟ ਆ ਓਪਨ ਦਾ, ਇਕਹੱਤਰ ਇਕਵੰਜਾ ਇਨਾਮ ਰੱਖਿਆ ਗਿਆ, ਇਕਾਹਠ ਇਕਤਾਲੀ ਮਾਫ ਕਰਨਾ ਇਨਾਮ ਰੱਖਿਆ ਗਿਆ। ਤਿੰਨ ਖਿਡਾਰੀ ਬਾਹਰੋਂ ਆ। ਰਮਣਾ ਜੋ ਹੈ ਵੱਡੀ ਟੀਮ ਲੈ ਕੇ ਪਹੁੰਚ ਰਿਹਾ, ਵੱਡੇ ਵੱਡੇ ਖਿਡਾਰੀ ਤੁਹਾਨੂੰ ਭਗਤੇ ਦੀ ਟੀਮ ਦੇਖਣ ਨੂੰ ਮਿਲਣੀ ਆ, ਤੁਹਾਨੂੰ ਵਧੀਆ ਖਿਡਾਰੀ ਇਸ ਕੱਪ ਤੇ ਦੇਖਣ ਨੂੰ ਮਿਲਣਗੇ। ਤੇ ਮੇਰੇ ਵੀਰੋ ਇਹ ਟੂਰਨਾਮੈਂਟ ਦੀਆਂ ਵੀ ਗੱਲਾਂ ਚੱਲਣਗੀਆਂ। ਅੱਜ ਦੇ ਦਿਨ ਦਾ ਟੌਪ ਦਾ ਕਬੱਡੀ ਕੱਪ, ਜਿਸ ਕੱਪ ਦੀ ਜੋ ਹੈ ਦੁਨੀਆ ਨੂੰ ਉਡੀਕ ਸੀਗੀ ਢੇਰ ਹਰਿਆਣੇ 'ਚ। ਇੱਕ ਗੱਲ ਪੱਕੀ ਆ, ਅੱਜ ਤੁਸੀਂ ਜੋ ਖਿਡਾਰੀ ਇੱਥੇ ਦੇਖਣੇ ਆ ਉਹ ਹੋਰ ਟੂਰਨਾਮੈਂਟਾਂ ਤੇ ਨਹੀਂ ਦੇਖਣ ਨੂੰ ਮਿਲਣਗੇ, ਕਿਉਂਕਿ ਇਸ ਕੱਪ ਤੇ ਅੱਜ ਗੱਲਾਂ ਚੱਲਣਗੀਆਂ ਮੇਰੇ ਵੀਰੋ। ਇਸ ਕੱਪ ਤੇ ਤਿੰਨ ਖਿਡਾਰੀ ਬਾਹਰੋਂ, ਲੱਖ ਪਝੱਤਰ ਬੈਸਟਾਂ ਨੂੰ ਫੋਰ ਟਰੈਕਟਰ ਜੋ ਹੈ ਇੱਥੇ ਜੋ ਹੈ ਮੇਰੇ ਵੀਰੋ ਸੀਚੇਵਾਲ ਦੀ ਟੀਮ ਪਹੁੰਚ ਰਹੀ ਆ, ਸ਼ਾਜੀ ਸ਼ਕਰਪੁਰੀਆ, ਪਿੰਦੂ ਸੀਚੇਵਾਲ, ਬੰਟੀ ਟਿੱਬੇ ਵਾਲਾ, ਵੱਡੀ ਟੀਮ ਮੇਰੇ ਵੀਰੋ। ਬੰਟੀ ਹੋਰ ਟੀਮ 'ਚ ਹੋ ਸਕਦਾ, ਪਰ ਕਿਹਾ ਜਾ ਰਿਹਾ ਵੀ ਇਸ ਟੀਮ 'ਚ ਹੀ ਖੇਡਣਾ। ਇਹ ਜੋ ਹੈ ਵੱਡੀ ਟੀਮ ਪਹੁੰਚ ਰਹੀ ਹੈ ਇਸ ਕੱਪ ਤੇ। ਤੇ ਉਧਰ ਦੇਖ ਗਏ ਆਪਾਂ ਹਰਿਆਣੇ ਵਾਲੇ ਵੱਡੀ ਟੀਮ ਚੱਕੀ ਫਿਰਦੇ ਆ, ਸ਼ੀਲੂ ਹਰਿਆਣੇ ਵਾਲਾ ਤੇ ਅੰਬਾ ਤੇ ਦੀਪ ਦਬੁਰਜੀ ਵਾਲਾ। ਇਹ ਜੋ ਹੈ ਟੌਪ ਦੀ ਟੀਮ ਮੇਰੇ ਵੀਰੋ ਇਹਨਾਂ ਦੀ ਪਹੁੰਚ ਰਹੀ ਹੈ ਇਸ ਟੂਰਨਾਮੈਂਟ ਤੇ। ਇਹ ਵੀ ਵੱਡੀ ਟੀਮ ਆ, ਖਿਡਾਰੀ ਟੌਪ ਦੇ ਹੀ ਆਉਣੇ ਆ ਸਾਰੇ। ਮੈਂ ਦੇਖ ਰਿਹਾ ਵੀ ਗੱਲਾਂ ਇੱਥੇ ਵੀ ਗੱਲਬਾਤ ਐਂਡੀ ਲੱਗ ਜਾਣੀਆਂ ਮੇਰੇ ਵੀਰੋ। ਅੱਜ ਦਾ ਇਹ ਟੌਪ ਦਾ ਟੂਰਨਾਮੈਂਟ ਆ ਮੇਰੇ ਵੀਰੋ, ਇਸ ਕੱਪ ਤੇ ਅੱਜ ਗੱਲਾਂ ਚੱਲਣਗੀਆਂ। ਹੋਰ ਟੀਮਾਂ ਦਾ ਜਦੋਂ ਕਲੀਅਰ ਹੋਊਗਾ ਉਹ ਤੁਹਾਨੂੰ ਜ਼ਰੂਰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਬਹੂ ਅਕਬਰ ਵੀ ਅੱਜ ਵੱਡੀ ਟੀਮ ਆ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤੁਹਾਨੂੰ ਵੱਡੀ ਅਪਡੇਟ ਦੇਣੀ ਸੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਹੋਰ ਵੀਰਾਂ ਤਾਈਂ। ਧੰਨਵਾਦ।